ਅੰਮ੍ਰਿਤਸਰ ਦੇ ਇਲਾਕੇ ਚਬਾਰ ਲੋੜ ਦੇ ਚਰਚ ਮੌਸਮ ਗ੍ਰੇਸ ਪ੍ਰੇ ਹਾਊਸ ਵਿਖੇ ਈਸਟਰ ਦੇ ਸਬੰਧ ਵਿੱਚ ਪਾਸਟਰ ਤੇਜਪਾਲ ਅਤੇ ਸਿਸਟਰ ਬਬੀਤਾ ਦੇ ਉਪਰਾਲੇ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ ਇਸ ਮੌਕੇ ਤੇ ਆਈ ਹੋਈ ਸਾਰੀ ਕਲੀਸੀਆਂ ਵੱਲੋਂ ਪ੍ਰਭੂ ਯਿਸੂ ਮਸੀਹ ਦੀ ਦੀ ਬੰਦਗੀ ਕੀਤੀ ਗਈ ਅਤੇ ਵਿਸ਼ੇਸ਼ ਤੌਰ ਤੇ ਖਾਪੜ ਖੇੜੀ ਚਰਚ ਦੇ ਪ੍ਰਧਾਨ ਗੁਰਸੇਵਕ ਮਸੀਹ ਹੌਸਲਾ ਪੰਜਾਬੀ ਮਿਨਿਸਟਰੀ ਦੇ ਵੱਲੋਂ ਚਰਚ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਗਈ ਅਤੇ ਛੋਟੇ ਬੱਚਿਆਂ ਨੂੰ ਈਸਟਰਡੇ ਦੇ ਮੌਕੇ ਤੇ ਗਿਫਟ ਵੰਡੇ ਗਏ ਅਤੇ ਸਮੂਹ ਦੇਸ਼ ਵਾਸੀਆਂ ਨੂੰ ਈਸਟਰਡੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਅਤੇ ਸਮੂਹ ਦੇਸ਼ ਵਾਸੀਆਂ ਨੂੰ ਉਹਨਾਂ ਦੀ ਸਿਹਤ ਨੂੰ ਲੈ ਕੇ ਪ੍ਰਭੂ ਯਿਸੂ ਮਸੀਹ ਅੱਗੇ ਪ੍ਰੇ ਕੀਤੀ ਗਈ। ਅੰਮ੍ਰਿਤਸਰ ਖਬਰ ਅੱਜ ਤੱਕ ਤੋਂ ਮਧੁਰ ਰਾਜਪੂਤ ਦੀ ਖਾਸ ਰਿਪੋਰਟ। ਜੈਸਿਕਾ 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 ਦਿਖ ਨਹੀਂ ਰਹੀ ਹੈ। ਹੋਰ ਵੀ चलिए आप सभी को जय मसीह की मैं पार्षद तेजपाल मेरा नाम तेजपाल सिंह है और हमारा चर्च जो है वो प्रेयर हाउस मिनिस्ट्री है नाइनटी थ्री नंबर संत बिहार अपोजिट राधा स्वामी डेरा चबाल रोड अमृतसर पर है और जितने लोग यहाँ पर आराधना में आना चाहते हैं वो सुबह दस बजे हर संडे आ सकते हैं अपने बीमारों को ला सकते हैं आपके बीमारों के लिए विशेष प्रार्थना की जाएगी मेरा विश्वास है वो बिल्कुल चंगे होंगे और मैं आपको कहना चाहता हूँ हमारे साथ जुड़िए सुबह साढ़े सात बजे और शाम को साढ़े सात बजे मंडे टू फ्राइडे फेसबुक पर हमारा लाइव रहता है आप उसमें हमारे साथ जुड़ सकते हैं हमारा प्रे लाइन नंबर है नाइन फाइव एट टू फोर फाइव वन एट वन जीरो नाइन फाइव नाइन फाइव नाइन फाइव 82457976 दोनों लाइनें हमारी चलती रहती हैं सुबह आठ बजे से रात के आ, सुबह दस से लेकर रात के आठ बजे तक आप हमें कभी भी कॉल कर सकते हैं हमारे प्रार्थना योद्धा आपके लिए प्रार्थना करेंगे गॉड ब्लेस यू गॉड ब्लेस यू अलोन हलो मैं गुरशे मसीहना तो पंजाबी मिशनरी चर्च का प्रेजिडेंट और आज बहुत ही साढ़े लिए खुशी की खुशखबरी है ਅੱਜ ਸਾਡੇ ਹੌਸਨ ਗਰੇਸ ਸਪ੍ਰੇਦ ਫਟਾਕੋਰ ਜੋ ਸੰਤ ਵਿਹਾਰ ਪਾਸਟਰ ਤੇਜਪਾਲ ਜੀ ਜੋ ਸਾਡੀ ਬ੍ਰਾਂਚ ਨੂੰ ਸੰਭਾਲ ਲੈ ਇਹਨਾਂ ਦੇ ਦਵਾਵਾਂ ਦੇ ਸਦਕਾ ਔਰ ਸਿਸਟਰ ਬਬੀਤਾ ਦੀ ਮਿਹਨਤ ਦੇ ਸਦਕਾ ਜਿੰਨੇ ਵੀ ਆਟੋ ਸਟੇਟ ਨੇ ਜੋ ਵੀ ਬਿਹਾਰ ਲਖਨਊ ਆਨਲਾਈਨ ਪ੍ਰੇਅਰ ਦੇ ਸਦਕਾ ਬਹੁਤ ਹੀ ਜਾਨੀ ਚੰਗਿਆਈ ਪਾਉਂਦੇ ਨੇ ਬਹੁਤ ਹੀ ਵਰਕਤਾ ਪਾਉਂਦੇ ਨੇ ਮੈਂ ਪਾਸਟਰ ਤੇਜਪਾਲ ਜੀ ਦਾ ਵੀ ਧੰਨਵਾਦ ਕਰਦਾ ਜੋ ਸਾਡੀ ਇਸ ਬ੍ਰਾਂਚ ਨੂੰ ਸੰਭਾਲ ਰਹੇ ਨੇ ਔਰ ਰਾਤ ਦਿਨ ਇੰਨੀ ਮਿਹਨਤ ਕਰਦੇ ਨੇ ਕਿ ਰਾਤ ਦਿਨ ਇੱਕ ਕਰਕੇ ਲੋਕੀਆਂ ਬਿਮਾਰਾਂ ਦੇ ਲਈ ਪ੍ਰੇਰ ਕਰਦੇ ਨੇ ਔਰ ਸਭ ਤੋਂ ਆਜ ਮੈਂ ਸਿਸਟਰ ਦੀਆਂ ਲੱਖ ਲੱਖ ਵਧਾਈਆਂ ਦਿੰਨਾ ਇਸ ਸਾਡੀ ਸੰਤ ਵਿਹਾਰ ਬ੍ਰਾਂਚ ਗ੍ਰੇਸ ਹਾਊਸ ਮਿਨਿਸਟਰੀ ਨੂੰ ਸਿਸਟਰ ਬਬੀਤਾ ਜੀ ਐਂਡ ਦੀ ਪੂਰੀ ਫੈਮਿਲੀ ਨੂੰ ਪਾਸਟਰ ਤੇਜਪਾਲ ਜੀ ਨੂੰ ਪਾਸਟਰ ਤੇਜਪਾਲ ਜੀ ਦੀ ਜੋ ਫੈਮਿਲੀ ਦਿੱਲੀ ਦੇ ਵਿੱਚ ਰਹਿ ਰਹੀ ਹੈ ਉਹਨਾਂ ਨੂੰ ਮੈਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਣਾ ਇਸਟਰ ਦੀਆਂ ਔਰ ਅੱਜ ਸਾਰੀ ਆਈ ਹੋਈ ਕਲੀਸਿਆ ਨੂੰ ਵੀ ਲੱਖ ਲੱਖ ਵਧਾਈਆਂ ਦੇਣਾ ਹallelujah ਜੈਨ ਸੀ ਜੀ ਸਰ ਅੱਜ ਇੱਕ ਖੁਸ਼ੀ ਦੇ ਮੌਕੇ ਦੇ ਉੱਤੇ ਜੋ ਮੁਰਤਿਆਂ ਦੇ ਵਿੱਚੋਂ ਸਾਡੇ ਪ੍ਰਭੂ ਯਸ਼ੂ ਮਸੀਹ ਜੀ ਤੀਸਰੇ ਦਿਨ ਜਿੰਦਾ ਹੈ ਉਸ ਖੁਸ਼ੀ ਦੇ ਮੌਕੇ ਤੇ ਅਸੀਂ ਸਾਗ ਅੱਜ ਬੱਚਿਆਂ ਨੂੰ ਉਹਨਾਂ ਦੀ ਪੜ੍ਹਾਈ ਦੇ ਲਈ ਅੱਛੇ ਸਿੱਚਰ ਦੇ ਲਈ ਉਹਨਾਂ ਨੂੰ ਕੋਈ ਵਿਸ਼ੂ ਡਾਕਟਰ ਸੁਖਦੇਵ ਜੀ ਦੀ ਹਦਾਇਤਾਂ ਦੇ ਅਨੁਸਾਰ ਗਿਫਟ ਕਿੰਨੇ ਖੁਦਾ ਉਹਨਾਂ ਨੂੰ ਬਹੁਤ ساری ਆਸ਼ੀਸ਼ ਵਰਸਾਵੇ ਹallelujah ਜਦੋਂ ਤੁਸੀਂ ਪਹਿਲੇ ਤੋਂ ਜੈਨਸੀ ਕੀ ਬੋਲूंगा ਸਭੀ ਕੋ ਸਭੀ ਵੀਅੂਜ਼ ਕੋ ਮੇਰਾ ਨਾਮ ਸੁਨੀਲ ਰਾਣਾ ਹੈ और मैं गाजियाबाद से आता हूँ और ऑसम ग्रेस प्रेस से मैं ऑनलाइन जुड़ा था जब ये लॉकडाउन लगा था उससे पहले से तो कुछ बहुत ज़्यादा परेशानियाँ थी मेरे जीवन में बहुत ज़्यादा दिक्कतें थीं बहुत ज़्यादा कमियाँ थीं तो मैं जब जब से ऑसम ग्रेस परियेड से जुड़ा हूँ तभी से मेरे जीवन में परमेश्वर ने आ, और परमेश्वर के दासों ने जो हमारे लिए प्रार्थनाएँ की और लॉ लगा करके प्रार्थना की हाथ रखकर के लिए है प्रार्थना की और मेरा और मेरा पूरा परिवार आ, उससे बहुत सज हुआ है मैं आ, बहुत ही थैंकफुल हूँ ऑसम ग्रेस परेड टीम का फास्टर प्रिंसपाल जी का सिस्टर बगिता जी का और सारे इस घराने का जो हमारा है ये उन्होंने मेरे दुख के समय में बहुत सहायता की मुझे आ, फिज़िकली भी और मेरे मानसिक तौर पर भी और स्पिरिचुअल तौर पर भी मुझे बहुत आ, आगे बढ़ाया है मुझे आ, बचाया है बहुत बहुत धन्यवाद करता हूँ